ਹਾਂਜੀ, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਸਾਰਿਆਂ ਦਾ? ਲਓ ਜੀ, ਕਾਫੀ ਮੈਸੇਜ ਆ ਰਹੇ ਨੇ ਵੀ ਤੁਸੀਂ ਅਮਨ ਨੂੰ ਕਿਉਂ ਨਹੀਂ ਮਿਲਦੇ, ਤੁਸੀਂ ਅਮਨ ਘਰੋਂ ਜਾਣੋਂ ਹਟ ਗਏ ਆ, ਕੀ ਗੱਲ ਹੋਈ ਤੁਹਾਡੇ 'ਚ, ਇੱਦਾਂ ਉੱਦਾਂ ਦੇ ਕਾਫੀ ਮੈਸੇਜ ਆਉਂਦੇ ਆ ਯਾਰ। ਸੋ ਸੋਚਿਆ ਮੈਂ ਵੀ ਯਾਰ ਅੱਜ ਇਸ ਗੱਲ ਟੌਪਿਕ ਤੇ ਗੱਲ ਕੀਤੀ ਜਾਵੇ। ਪਹਿਲਾਂ ਤਾਂ ਮੈਂ ਇਹ ਸੋਚਿਆ, ਮੈਂ ਕਿਹਾ ਵੀ ਪਹਿਲਾਂ ਤਾਂ ਏਸੀ ਚਲਾਇਆ ਜਾਵੇ ਕੋਠੇ ਜਾ ਕੇ, ਏਸੀ ਚਲਾ ਕੇ ਫੇਰ ਗੱਲਬਾਤ ਕਰਾਂਗੇ ਇਸ ਟੌਪਿਕ ਤੇ, ਹਨਾ। ਪਹਿਲਾਂ ਏਸੀ ਦੀ ਲਾਵਾਂਗੇ ਤਾਰਾਂ। ਕੱਲ੍ਹ ਵੀ ਮੈਸੇਜ ਆਏ, ਹੈ ਨਹੀਂ ਲਾਈਟ। ਲੋ ਜੀ, ਲਾਈਟ ਹੈ ਨਹੀਂ, ਕੀ ਕਰੀਏ, ਗਰੀਬਾਂ ਦਾ ਹਾਲ ਆ। ਆ ਨਹੀਂ ਯਾਰ, ਬਾਹਰੋਂ ਚੱਕਰ ਆ, ਲਾਈਟ ਹੈ ਨਹੀਂ ਉਹ ਜੀ। ਸੋ ਕਾਫੀ ਮੈਸੇਜ ਆ ਰਹੇ ਸੀ ਤੇ ਇੱਦਾਂ ਉੱਦਾਂ ਵਾਲੇ, ਤੇ ਮੈਂ ਇਹ ਗੱਲ ਕਲੀਅਰ ਕਰਨੀ ਅੱਜ ਵੀ ਇੱਦਾਂ ਵੀ ਆਪਾਂ ਜਾਈਦਾ ਆ ਯਾਰ, ਆਪਾਂ ਮਿਲੀਦਾ, ਆਪਾਂ ਗਏ ਨਹੀਂ ਹੈਗੇ ਉੱਦਾਂ, ਟਾਈਮ ਬਹੁਤ ਹੋ ਗਿਆ ਮਿਲ ਨਹੀਂ ਹੋਇਆ ਜਾ ਕੇ, ਤੇ ਉੱਦਾਂ ਘਰੇ ਆਉਂਦੇ ਜਾਂਦੇ ਆ। ਪਿੱਛੇ ਜੋ ਹਸਪੀਟਲ ਦੀ ਗੱਲ ਕਰਦੇ ਵੀ ਜੋ ਹਸਪੀਟਲ ਵੀ ਆਏ ਸੀ, ਉਹ ਪਹਿਲਾਂ ਤੋਂ ਸਿੱਧਾ ਹਸਪੀਟਲ ਚਲੇ ਗਏ, ਬਾਅਦ ਵਿੱਚ ਉੱਥੋਂ ਉਹਨਾਂ ਨੇ ਇੱਧਰ ਆਉਣਾ ਸੀ, ਉਹਨਾਂ ਨੂੰ ਕੰਮ ਪੈ ਗਿਆ, ਕੋਈ ਰਿਸ਼ਤੇਦਾਰੀ ਸੀ ਕੋਈ। ਓਵਰਲੋਡ ਹੋ ਗਿਆ ਇਨਵਰਟਰ, ਓਵਰਲੋਡ, ਓਵਰਲੋਡ ਕੋਈ ਚਲਾ ਦਿੱਤਾ ਉਹਦੇ ਉੱਤੇ। ਕੀ ਚਲਾਇਆ ਤੇ?
ਕੂਲਰ।
ਤੇ ਵੀ ਉਦੋਂ ਸਿੱਧਾ ਆਏ, ਉਹ ਸਿੱਧਾ ਚਲੇ ਗਏ ਸੀ, ਇੱਥੇ ਆਉਣਾ ਸੀ, ਜਦੋਂ ਉਹਨਾਂ ਨੇ ਇੱਧਰ ਆਉਣਾ ਸੀ, ਅਸੀਂ ਉੱਧਰ ਚਲੇ ਗਏ। ਤੇ ਗੱਲਬਾਤ ਤਾਂ ਰੋਜ਼ ਹੁੰਦੀ ਆ ਨਾ। ਸੋ ਕਾਫੀ ਜਾਣਿਆਂ ਨੇ ਇਹ ਕਿਹਾ ਵੀ ਖੜਾ ਲੜ ਪਿਆ, ਇਹ ਮਿਲਦੇ ਮੁਲਦੇ ਨਹੀਂ ਜਾਂ ਕੁਝ ਵੀ, ਹੈ ਨਾ। ਕੋਈ ਨਾ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ, ਥੋੜ੍ਹੇ ਦਿਨਾਂ ਤੱਕ ਆਉਣਗੇ। ਤੇ ਉਹਨਾਂ ਨੇ ਆਪਰੇਸ਼ਨ ਕਰਾਉਣਾ ਸੀ ਭਾਈ ਦੀ ਬਾਂਹ ਦਾ, ਉਦੋਂ ਫੇਰ ਤੁਹਾਨੂੰ ਮਿਲਾਵਾਂਗੇ ਸਾਰਿਆਂ ਨਾਲ। ਜਦੋਂ ਸਾਡੇ ਆਪਣੇ ਘਰੇ ਬੇਬੀ ਆਉਣ ਵਾਲਾ ਹੀ ਆ ਬਸ, ਉਦੋਂ ਵੀ ਸਾਰੇ ਇਕੱਠੇ ਹੋਵਾਂਗੇ, ਕੋਈ ਇੱਦਾਂ ਦੀ ਗੱਲ ਨਹੀਂ ਹੈਗੀ। ਇਕੱਠੇ ਰਹੀਦਾ, ਇਕੱਠੇ ਗੱਲਬਾਤ ਰੋਜ਼ ਹੁੰਦੀ ਆ। ਸੋ ਗਲਤ ਨਾ ਸੋਚਿਆ ਕਰੋ। ਤੇ ਬਾਕੀ ਇੱਦਾਂ ਆ ਵੀ ਚਲੋ ਜੇ ਲੜਾਈ ਲੜੂਈ ਸਾਡੇ 'ਚ ਹੋ ਵੀ ਜਾਂਦੀ ਆ, ਕੋਈ ਜ਼ਿਆਦਾ ਟਾਈਮ ਨਹੀਂ, ਮਤਲਬ ਵੀ 10-15 ਦਿਨ 'ਚ ਫੇਰ ਲੱਗ ਪਈਦਾ ਬੁਲਾਉਣ। ਘਰੇ ਤਾਂ ਫੋਨ ਆਉਂਦਾ ਜਾਂਦਾ ਰਹਿੰਦਾ, ਸਾਰਿਆਂ ਨਾਲ ਗੱਲਬਾਤ ਹੁੰਦੀ ਆ ਤੇ ਗੱਲਬਾਤ ਵੀ ਵੀਡੀਓ ਵੂਡੀਓ ਭੇਜਦੇ ਰਹੀਦੇ ਇੱਕ ਦੂਏ ਨੂੰ। ਮਤਲਬ ਕਦੀ ਜ਼ਿਆਦਾ ਟਾਈਮ ਨਾ ਉਹ ਕੰਮ ਨਹੀਂ ਹੈਗਾ ਵੀ ਬੁਲਾਉਣੋਂ ਹਟ ਜਾਈਏ ਜਾਂ ਕੁਛ ਨਾ, ਪੱਕਾ ਹੀ ਲੱਗ ਪਈਦਾ ਬੁਲਾਉਣ ਥੋੜ੍ਹੇ ਟਾਈਮ ਬਾਅਦ, ਜ਼ਿਆਦਾ ਨਹੀਂ ਰਹਿੰਦਾ, ਮਤਲਬ ਭੈਣ ਭਰਾ 'ਚ ਹੋ ਜਾਂਦੀ ਗੱਲਬਾਤ, ਰੱਬ ਨਹੀਂ ਦੂਰ ਰਹਿਣ ਦਿੰਦਾ ਇੱਕ ਦੂਜੇ ਨੂੰ। ਸੋ ਇੱਦਾਂ ਹੀ ਸਾਡੇ 'ਚ ਆ ਨਾ, ਲੜਾਈਆਂ ਵੀ ਹੋ ਜਾਂਦੀਆਂ, ਝਗੜੇ ਵੀ ਹੋ ਜਾਂਦੇ, ਬਟ ਫਿਰ ਵੀ ਅਸੀਂ ਇਕੱਠੇ ਰਹੀਦਾ ਆ, ਫਿਰ ਵੀ ਇਕੱਠੇ ਹੋ ਜਾਈਦਾ। ਨਹੀਂ ਸੋਚਿਆ ਹੋਵੇ, ਨਹੀਂ ਗੱਲ ਕਰਨੀ ਹੁਣ ਜੋ ਮਰਜ਼ੀ, ਮੈਂ ਤਾਂ ਸੋਚ ਲੈਂਦਾ ਹੁੰਦਾ ਵੀ ਮੈਂ ਨਹੀਂ ਗੱਲ ਕਰਨੀ, ਕਿਤੇ ਵੀ ਲੜਾਈ ਹੋ ਜੇ, ਬਟ ਪਤਾ ਨਹੀਂ ਕਿਤੇ ਨਾ ਕਿਤੇ ਆ ਕੇ ਕੋਈ ਨਾ ਕੋਈ ਇੱਦਾਂ ਦੀ ਗੱਲ ਆ ਜਾਂਦੀ ਮੂਹਰੇ ਵੀ ਸਾਡੀ ਗੱਲ ਹੋ ਜਾਂਦੀ ਆ। ਸੋ ਇੱਦਾਂ ਚੱਕਰ ਜਿਹਾ ਪੈ ਜਾਂਦਾ, ਗੱਲਬਾਤ ਹੋ ਜਾਂਦੀ ਆ। ਸੋ ਗਲਤ ਨਾ ਸੋਚਿਆ ਕਰੋ। ਬਾਕੀ ਤੁਹਾਨੂੰ ਵੀ ਪਤਾ ਆ, ਹਰੇਕ ਦੇ ਭੈਣ ਭਰਾ 'ਚ ਲੜਾਈ ਹੁੰਦੀ ਰਹਿੰਦੀ ਆ, ਗੱਲਾਂ ਬਾਤਾਂ ਸੌ ਹੋ ਜਾਂਦੀਆਂ ਆ ਤੇ ਬਹੁਤ ਕੁਝ ਹੋ ਜਾਂਦਾ ਆ, ਪਰ ਟਾਈਮ ਦੇ ਟਾਈਮ ਇੱਦਾਂ ਆ ਵੀ ਨਹੀਂ ਆ ਗਈ ਵੀ ਬੰਦਾ ਮਿਲਣ ਲੱਗ ਪੈਂਦਾ, ਮਤਲਬ ਜੇ ਲੜ ਵੀ ਪਵੇ ਤਾਂ। ਸਾਡੇ 'ਚ ਵੀ ਇੱਦਾਂ ਹੁੰਦੀ, ਕਦੇ ਲੜ ਪਈਏ ਨਾ ਅਸੀਂ, ਸਾਡੀ ਮਤਲਬ ਰਹਿ ਨਹੀਂ ਹੁੰਦਾ ਸਾਡੀ, ਅਸੀਂ ਲੱਗ ਪੈਣਾ ਫੇਰ ਮਿਲਣ ਇੱਕ ਦੂਏ ਨੂੰ ਨਾ, ਇੱਦਾਂ ਹੁੰਦੀ ਆ। ਬਾਕੀ ਤੁਸੀਂ ਵੀ ਸਮਝਦਾਰ ਆ ਸਾਰੇ ਜਾਣੇ ਵੀ ਸਾਡਾ ਤਾਂ ਪਿਆਰ ਹੀ ਬਹੁਤ ਆ ਸਾਰਿਆਂ ਦਾ। ਅਸੀਂ ਘੱਟ ਹੀ ਲੜੀਦਾ ਆ, ਜੇ ਕਿਤੇ ਲੜ ਪਈਏ ਤਾਂ ਫਿਰ ਲੜੀਦਾ ਬਹੁਤ ਜ਼ਿਆਦਾ ਜ਼ਬਰਦਸਤ ਆ, ਪਰ ਫੇਰ ਵੀ ਬੁਲਾਉਣ ਲੱਗ ਪਈਦਾ ਇੱਕ ਦੂਏ ਨੂੰ, ਨਹੀਂ ਰਹਿ ਹੁੰਦਾ ਨਾ। ਉਹ ਤਾਂ ਮੇਰਾ ਕਰਦੀ ਬਹੁਤ ਆ। ਬਾਕੀ ਯਾਰ ਹੁਣ ਅਗਲੀ ਦਾ ਵੀ ਸਾਰਿਆਂ ਦਾ ਆਪੋ ਆਪਣਾ ਹਿਸਾਬ ਕਿਤਾਬ ਹੁੰਦਾ, ਪਰ ਇੱਦਾਂ ਆ ਵੀ ਲੜਾਈਆਂ ਲੜੂਈਆਂ ਹੁੰਦੀਆਂ ਰਹਿੰਦੀਆਂ ਆ, ਬਾਕੀ ਠੀਕ ਠਾਕ ਸਾਰਾ ਕੁਛ। ਠੀਕ ਹੈ ਜੀ, ਕਰਦੇ ਹਾਂ ਗੱਲਬਾਤ।
ਸੋ ਅੱਜ ਆਪਾਂ ਬਲੌਗ ਸਟਾਰਟ ਕਰਦੇ ਆਂ ਆਪਣੇ ਉੱਪਰਲੇ ਕਮਰੇ ਤੋਂ। ਬਹੁਤ ਜ਼ਿਆਦਾ ਮੂਡ ਖਰਾਬ ਹੋਇਆ ਪਿਆ ਅੱਜ ਤਾਂ।
ਮੀਂਹ ਨੇ ਬਹੁਤ ਤੰਗ।
ਇੰਨਾ ਕੁ ਜ਼ਿਆਦਾ ਮੀਂਹ ਨੇ ਰਾਤ ਤੰਗ ਕੀਤਾ ਸਾਨੂੰ ਕਿ ਮਤਲਬ ਕਹਿਣ ਦੀਆਂ ਗੱਲਾਂ ਨਹੀਂ। ਆਹ ਵਾਲੇ ਕਮਰੇ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਵੀ ਕਿੰਨਾ ਜ਼ਿਆਦਾ ਮੀਂਹ ਦਾ ਪਾਣੀ ਆ ਗਿਆ।
ਬਾਰਸਾਤ ਦੇ ਨਾਲ ਸਾਰਾ ਹੀ ਬੈੱਡ ਵੀ।
ਆਹ ਬੈੱਡ ਜਿਹੜਾ ਆ, ਇਹ ਸਾਰਾ ਹੀ ਖਰਾਬ ਹੋ ਗਿਆ ਆ। ਹਾਏ, ਉਹ ਲੈ ਲਾ, ਆਹ ਕੀ
ਉਹ ਖਰਾਬ ਹੋ ਗਿਆ। ਮੈਂ ਕਹਿੰਦੀ ਸੁੱਟ ਦਈਏ ਪ੍ਰੀਤੀ ਇਹ।
ਹੋਰ।
ਉੱਤੇ ਹੀ।
ਤੇ ਉਹ ਦੇਖੋ ਵੀ ਖੱਤਿਆਂ ਦੇ ਵਿੱਚ ਹਾਲ ਦੇਖੋ।
ਨਹੀਂ, ਆਹ ਦੇ ਹਰੇ ਚ ਪਾ, ਆਹ ਤੇ ਪੱਠਿਆਂ ਚ ਪਾਣੀ।
ਆਹ ਦੇਖੋ ਇੱਧਰ।
ਏਦਾਂ ਹੀ ਵਿਚਾਰਾ ਵੱਢ ਕੇ ਗਿਆ। ਹੈਂ?
ਹਵਾ ਸਾਰੀ ਉੱਧਰ ਦੀ ਸੀਗੀ, ਹਵਾ ਸਾਰੀ ਉੱਧਰ ਦੀ ਸੀ।
ਹੈਂ? ਪੱਠੇ ਮੁੰਦੇ ਪਾਤੇ ਪਾਣੀ।
ਪੱਠੇ ਦੇਖੋ ਜੀ, ਆਹ ਦੇਖੋ,
ਪਾਣੀ ਪਾਣੀ ਦੀਦਾ ਸਾਰਾ ਚੂਰੇ।
ਮਤਲਬ ਇੰਨਾ ਕੁ ਜ਼ਿਆਦਾ ਬੁਰਾ ਹਾਲ ਆ ਤੇ ਸਾਡੀਆਂ ਤਲਾਈਆਂ ਵਗੈਰਾ।
ਮੈਂ ਕਿਹਾ ਜਿੰਨਾ ਮੀਂਹ ਪੈ ਗਿਆ, ਮੈਨੂੰ ਤਾਂ ਲੱਗਦਾ ਵੀ ਹੜ੍ਹ ਹੁੜ ਦਾ ਵੀ ਹੈ ਪ੍ਰੋਗਰਾਮ ਵੀ ਆ ਸਕਦਾ।
ਕਿੱਦਾਂ
ਜਿੱਦਾਂ ਪਾਣੀ ਪੂਣੀ ਵੀ ਆ ਸਕਦਾ ਆ, ਇੰਨਾ ਜਿਹੜਾ ਮੀਂਹ ਪਿਆ ਆ।
ਹੋਰ ਸਾਡੇ ਬਿਸਤਰੇ ਵਗੈਰਾ ਸੀਗੇ ਜਿਹੜੇ ਸਾਰੇ ਸਾਰੇ ਹੀ ਭਿੱਜ ਗਏ ਆ।
ਸਭ ਭਿੱਜ ਗਏ ਆ।
ਮੰਮਾ ਦਾ ਕਾਰਡ ਸੀ, ਇਹ ਵੀ ਭਿੱਜ ਗਿਆ ਆ।
ਹਾਂ।
ਤਾਂ ਕਿਉਂਕਿ ਸੋਚਿਆ ਹੀ ਨਹੀਂ ਸੀ ਰਾਤ ਜਿੱਦਾਂ ਦਾ ਮੌਸਮ ਸੀਗਾ।
ਪਤਾ ਹੀ ਨਹੀਂ ਸੀਗਾ ਮੀਂਹ ਆਉਣਾ।
ਤੇ ਮੰਮਾ ਦਾ ਵੀ ਤੇ ਇਹ ਵੀ ਕਾਪੀ ਵੀ ਭਿੱਜ ਗਈ ਆ।
ਮੀਂਹ ਆਉਣ ਦਾ ਪਤਾ ਹੀ ਨਹੀਂ ਲੱਗਾ ਕਿਹੜੀ ਵੇਲੇ ਆ ਗਿਆ। ਆਇਆ ਵੀ ਨਹੀਂ, ਤੜਕੇ ਆਇਆ ਇਹ।
ਸਵੇਰੇ ਪਿਆ ਤੜਕੇ, ਤੜਕੇ ਪਿਆ ਆ।
ਮੈਨੂੰ ਤਾਂ ਪਤਾ ਹੀ ਨਹੀਂ ਪੈਂਦੇ ਦਾ ਵੀ, ਜਦੋਂ ਨਾ ਡਰਾ ਕੇ ਬੂਹੇ ਭੱਜਦੇ ਸੀ ਹਵਾ ਨਾਲ।
ਹਾਂ,
ਮੈਨੂੰ ਇਹ ਅੱਖ ਖੁੱਲੀ ਮਾੜੀ ਜਿਹੀ ਨੀਂਦ ਆ ਗਈ।
ਕਿਉਂਕਿ ਰਾਤੀ ਨਾ ਪਤਾ ਉਹ ਬਿਜਲੀ ਬਹੁਤ ਕੜਕਦੀ ਸੀਗੀ ਪਹਿਲਾਂ।
ਬੱਦਲ ਬਹੁਤ। ਨਹੀਂ, ਬਿਜਲੀ ਤਾਂ ਲਸਕੀ ਨਾ, ਆਪਾਂ ਤਾਂ ਉੱਠੇ ਸੀਗੇ।
ਨਹੀਂ, ਬਹੁਤ ਲਸ਼ਕਦੀ ਸੀ ਬਿਜਲੀ, ਬਿਜਲੀ ਬਹੁਤ ਲਸ਼ਕਦੀ ਸੀਗੀ।
ਹਾਂ। ਮੈਨੂੰ ਤਾਂ ਪਤਾ ਹੀ ਨਹੀਂ ਲੱਗਾ।
ਦੱਸਿਓ ਵੀ ਕਿਹਨਾਂ ਕਿਹਨਾਂ ਦੇ ਘਰੇ ਇੰਨਾ ਜ਼ਿਆਦਾ ਨੁਕਸਾਨ ਹੋਇਆ। ਸਾਡਾ ਤਾਂ ਬਹੁਤ ਜ਼ਿਆਦਾ।
ਸਾਡਾ ਜ਼ਿਆਦਾ ਹੋਇਆ।
ਸ਼ੁਕਰ ਕਰ ਵੀ ਮੰਮੀ ਆਪਾਂ ਗੱਡੀ ਅੰਦਰ ਰੱਖਤੀ ਮੰਨੂ ਦੀ।
ਹਾਂ, ਮੈਂ ਤਾਂ ਤਾਂ ਹੀ ਕਿਹਾ, ਮੈਂ ਕਿਹਾ ਰਾਤ ਨੂੰ ਸਾਰਾ ਸਮਾਨ ਸੋਧ ਕੇ ਤਾਂ ਫੇਰ ਕਿਤੇ ਪਿਆ ਖੋਲਣ ਨੂੰ।
ਹਾਂ, ਇੰਨੀ ਮਤਲਬ ਹੈ ਨਹੀਂ ਸੀਗੀ ਕਿ ਮਤਲਬ ਆਊਗਾ ਮੀਂਹ, ਪਰ ਜਿੱਦਾਂ ਦਾ ਮੌਸਮ ਹੋ ਗਿਆ ਸੀਗਾ ਮੀਂਹ ਦਾ ਬਹੁਤ ਜ਼ਿਆਦਾ। ਹੈ
ਹੂੰ।
ਕੀ ਮੀਂਹ ਪਿਆ ਹੀ ਮੰਮੀ ਇੰਨਾ ਜ਼ਿਆਦਾ, ਮੀਂਹ ਦਾ ਤਾਂ ਬੁਰਾ ਹਾਲ ਰਾਤੀ।
ਮੀਂਹ ਪਿਆ ਬਹੁਤ। ਬਹੁਤ ਜ਼ਿਆਦਾ।
ਪਹਿਲਾਂ ਵਿਕਰਮ ਨੇ ਸਵੇਰੇ ਉੱਠ ਕੇ ਦੇਖਿਆ, ਫਿਰ ਉਸ ਤੋਂ ਬਾਅਦ ਹੀ ਮੈਂ ਦੇਖਿਆ।
ਹੂੰ।
ਮੈਨੂੰ ਤਾਰਾਂ ਦਾ ਡਰ ਸੀ,
ਅੱਛਾ, ਪਹਿਲਾਂ ਇਹ ਉੱਠਿਆ, ਮੈਨੂੰ ਪਤਾ ਹੀ ਨਹੀਂ, ਮੈਂ ਤਾਂ ਲੰਮੀ ਪਈ ਰਹੀ, ਮੈਂ ਕਿਹਾ ਬੂਹੇ ਵਾਲੀ ਹਵਾ ਵਗਦੀ ਪਈ ਹੈ।
ਮੈਨੂੰ ਮੈਨੂੰ ਡਰ ਨਾ ਤਾਰਾਂ ਤੋਂ ਸੀਗਾ।
ਹੈਂ?
ਮੈਨੂੰ ਡਰ ਤਾਰਾਂ ਦਾ ਸੀਗਾ, ਏਸੀ ਦੀਆਂ ਤਾਰਾਂ ਦਾ।
ਹੂੰ।
ਮੈਂ ਕਿਹਾ ਵੀ ਲਾਈਟ ਚਲ ਗਈ ਆ ਤੇ ਮੈਂ ਕਿਹਾ ਜਿਹੜੀਆਂ ਤਾਰਾਂ ਇਹ ਨਾ ਕਿਤੇ ਇਹਦੇ ਕਰੰਟ ਕਰੰਟ ਨਾ ਆਉਣ ਲੱਗ ਜਾਵੇ ਤਾਰਾਂ ਦੇ ਵਿੱਚ।
ਆਹ। ਹੂੰ।
ਹਾਂ, ਤੇ ਕਰੰਟ ਨਾ ਮੈਂ ਕਿਹਾ ਆਉਣ ਲੱਗ ਜਾਵੇ ਤਾਰਾਂ ਚੋਂ।
ਹਾਂ।
ਆ ਸਹੀ ਹੈ ਮੰਮੀ, ਆ ਪਾ ਲਵਾਂ ਉਹਦੇ ਚ।
ਆਹੋ, ਇਹ ਸਰਾਣਾ ਸਹੀ ਹੈ ਇਹਦਾ ਆ ਵੱਡੇ ਦਾ ਉਹਦਾ ਉਹ ਉੱਪਰ ਦਾ।
ਕਿਹੜੇ ਦਾ? ਲਿਆਓ ਦੋ ਉਹਦਾ ਸਰਾਣਾ, ਆਪਾਂ ਪਾਈਏ ਇਹਦੇ ਚ।
ਇਹ ਧੋਤਾ ਸੀ ਮੈਂ ਉਦਣ ਤੇ ਚਾੜ ਨਹੀਂ ਹੋਇਆ ਮੇਰੇ ਤੋਂ।
ਅੱਛਾ, ਗੱਦਿਆਂ ਦੇ ਜਿਹੜੇ ਛਾਟ ਆ। ਤੇ ਅੱਜ ਤਾਂ ਸਵੇਰ ਦੇ ਬਹੁਤ ਜ਼ਿਆਦਾ ਮੂਡ ਖਰਾਬ ਹੋ ਗਿਆ ਸਵੇਰ ਦਾ।
ਮੀਂਹ ਨੇ ਜ਼ਿਆਦਾ
ਬਾਜੀ ਉੱਠੋ, ਅਸੀਂ ਆ ਰੱਖਣੇ ਆ।
ਮੀਂਹ ਨੇ ਜ਼ਿਆਦਾ ਕੰਮ ਖਰਾਬ ਕੀਤਾ ਹਨਾ।
ਮੀਂਹ ਨੇ ਬਹੁਤ ਮੂਡ ਖਰਾਬ ਕੀਤਾ ਹੈ। ਸੋ ਹੁਣ ਆਪਾਂ
ਮੀਂਹ ਪਿਆ ਵੀ ਬੇਹਿਸਾਬਾ ਹੀ ਆ।
ਬੇਸਾਬਾ ਹੋਰ ਦੱਸਿਓ ਵੀ ਕਿ ਇਹਨਾਂ ਦੇ ਘਰੇ ਇੰਨਾ ਜ਼ਿਆਦਾ ਨੁਕਸਾਨ ਹੋਇਆ।
ਇੰਨੀ ਸਾਡਾ ਬਹੁਤ ਜ਼ਿਆਦਾ, ਦੇਖੋ ਸਭ ਕੁਝ ਭਿੱਜ ਗਿਆ ਸਾਡਾ ਤਾਂ।
ਤੇ ਸਾਡੇ ਬਹੁਤ ਜ਼ਿਆਦਾ, ਸਾਡੇ ਜਿਹੜਾ ਬੈੱਡ ਆ ਨਾ, ਇਹ ਵੀ ਸਾਡੇ ਇੱਥੇ ਲੱਗਾ ਹੋਇਆ ਆ, ਮਤਲਬ ਜਿਹੜੀ ਬਾਛੜ ਆ ਉਹ ਸਾਰੀ ਅੰਦਰ ਆਉਂਦੀ ਆ।
ਤੇ ਬਾਸੜ ਸਾਰੀ ਅੰਦਰ। ਮੈਂ ਕਹਿੰਦੀ ਆ ਥੱਲੇ ਖਰਾਬ ਨਾ ਹੋ ਜਾਵੇ।
ਤੇ ਜਿਹੜਾ ਅਸੀਂ ਗੱਤਾ ਲਾਇਆ ਸੀਗਾ ਏਸੀ ਦਾ ਕਰਕੇ, ਉਹ ਵੀ ਉਹ ਉੱਥੋਂ ਲਿੱਥ ਗਿਆ ਉੱਪਰੋਂ। ਹੁਣ ਸਾਨੂੰ ਮਤਲਬ ਜਿਹੜਾ ਦੂਜਾ ਹੁੰਦਾ ਆ ਆਪਣਾ
ਤਾਂ ਇਹ ਤਾਕੀਆਂ ਵਿੱਚ ਵੀ ਬਾਸੜ ਆਈ ਆ, ਇਧਰੋਂ ਦੀ ਵੀ ਆ ਗਈ, ਤਿੰਨਾਂ ਪਾਸਿਓਂ ਦੀ ਆਈ ਆ, ਤਾਂ ਏਦਾਂ ਹੋਇਆ।
ਹੋਰ ਤਿੰਨ ਇੱਧਰੋਂ ਤਾਂ ਨਹੀਂ ਆਈ ਮੈਨੂੰ ਲੱਗਦਾ,
ਨਹੀਂ, ਇਧਰੋਂ ਨਹੀਂ ਆਈ, ਹਾਂ ਤਾਕੀ ਚੋਂ।
ਇਹ ਤਾਕੀ ਚੋਂ ਤਾਂ ਉੱਪਰੋਂ ਤੇ ਇਹ ਇਹਦੇ ਚੋਂ ਆਈ ਆ।
ਹਾਂ।
ਚਲੋ ਜੀ, ਸਾਡਾ ਸਰਾਣਾ ਦੇਖ ਲਓ, ਪਿੱਲੋ। ਮੈਨੂੰ ਕਿ ਪਿੱਲੋ।
Pillow.
ਹਾਂਜੀ,
Pillow.
ਛੋਨਾ ਪਿੱਲੋ, ਛੋਨਾ ਪਿੱਲੋ।
Dia. Mila.
ਕੀ ਮੇਲਾ ਤੇਰਾ, ਬਸ ਇਹੀ ਕੰਮ ਆ।
Bukan nama.
ਕੀ ਕਰਨਾ ਹੈ
Bukan. Bukan.
ਮੰਨੂ? ਮੇਰੀ ਗੱਲ ਸੁਣੋ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਬੁਲਾ ਦਿਓ। ਕਿਉਂ ਨੰਨੂ ਸਾਡਾ ਰਾਤ ਡਰ ਗਿਆ ਸੀਗਾ। ਅਸੀਂ ਤੁਹਾਡੇ ਨਾਲ ਵੀਡੀਓ ਸ਼ੇਅਰ ਕਰਨੀ ਸੀ ਜੇ ਮਨਵੀਰ, ਜੇ ਲਾਈਟ ਹੁੰਦੀ ਤਾਂ। ਜਿੱਦਾਂ ਰਾਤ ਮਨਵੀਰ ਡਰਿਆ ਸੀਗਾ ਨਾ, ਬਹੁਤ ਬਹੁਤ ਜ਼ਿਆਦਾ ਡਰ ਗਿਆ ਸੀ ਇਹ।
ਬਹੁਤ ਡਰ ਗਿਆ।
ਬਣੇ ਰਹੋ ਵਲੌਗ ਦੇ ਨਾਲ, ਕਰਦੇ ਹਾਂ ਆਪਾਂ ਤੁਹਾਡੇ ਨਾਲ ਗੱਲਬਾਤ। ਸੋ ਅਸੀਂ ਕਰ ਲਈਏ ਕੰਮ ਕਾਰ ਘਰ ਦਾ। ਉੱਪਰਲੇ ਕਮਰੇ 'ਚ ਬਹੁਤ ਹੀ ਜ਼ਿਆਦਾ ਖਲਾਰਾ ਪੈ ਚੁੱਕਿਆ ਹੈ ਤੇ ਫਿਰ ਇਸ ਤੋਂ ਬਾਅਦ ਆਪਾਂ ਨੀਚੇ ਕੰਮ ਕਰਨਾ ਹੈ ਜਿਹੜਾ ਖਲਾਰਾ ਪਿਆ, ਕਿਉਂਕਿ ਜਿਹੜਾ ਸਾਡਾ ਛੋਟਾ ਕਮਰਾ ਉਹਦੇ 'ਚ ਤਾਂ ਪਾਣੀ ਨਹੀਂ ਬਿਲਕੁਲ ਵੀ ਗਿਆ ਹੈਗਾ, ਬਚਾਅ ਆ। ਸੋ ਹੁਣ ਆਪਾਂ ਕਰ ਲਈਏ ਕੰਮ, ਹੋ ਜਾਈਏ ਫ੍ਰੀ, ਫਿਰ ਆਪਾਂ ਕਰਦੇ ਹਾਂ ਤੁਹਾਡੇ ਨਾਲ ਗੱਲਬਾਤ। ਬਣੇ ਰਹੋ ਵਲੌਗ ਦੇ ਨਾਲ, ਬਾਏ ਬਾਏ। ਹਾਂਜੀ ਜੀ, ਆਪਾਂ ਜਿਹੜਾ ਕੰਮ ਆ ਉੱਪਰੋਂ ਕਰ ਆਏ ਸੀਗੇ ਤੇ ਹੁਣ ਆਪਾਂ ਕਰਨ ਲੱਗੇ ਆ ਕਿਚਨ ਦੀ ਸਫਾਈ। ਕਿਚਨ ਦੀ ਸਫਾਈ ਤੋਂ ਬਾਅਦ ਆਪਾਂ ਕਰਾਂਗੇ ਆਪਣਾ ਰੂਮ ਸਾਫ਼ ਨੀਚੇ ਵਾਲਾ। ਤੇ ਮੇਰੇ ਬਹੁਤ ਹੀ ਜ਼ਿਆਦਾ ਇੱਥੇ ਗਰਮ ਚੀਜ਼ ਲੱਗ ਗਈ ਆ ਉੱਧਰੋਂ। ਮੈਂ ਐਗ ਬੋਇਲ ਕਰਦੀ ਪਈ ਸੀਗੀ ਤਾਂ ਉਹ ਜਿਹੜਾ ਮਤਲਬ ਸਾਰਾ ਪਾਣੀ ਜਿਹੜਾ ਬਾਹਰ ਡੁੱਲ ਗਿਆ। ਤੇ ਹੁਣ ਆਪਾਂ ਐਗ ਜਿਹੜੇ ਆ ਉਹ ਆਪਾਂ ਇਹਦੇ ਚ ਬੋਇਲ ਕਰ ਦਾਂਗੇ, ਟੁੱਟ ਹੀ ਨਾ ਜਾਣ। ਮੰਮਾ ਜਿਹੜੇ ਸੀਗੇ ਪੱਤੇ ਵਗੈਰਾ ਚੱਕਦੇ ਪਏ ਆ, ਬਹੁਤ ਜ਼ਿਆਦਾ ਹੋ ਗਏ ਸੀਗੇ। ਉੱਪਰ ਤੁਹਾਨੂੰ ਪਤਾ ਹੀ ਹੈ ਕਿ ਬਹੁਤ ਹੀ ਜ਼ਿਆਦਾ ਖਲਾਰਾ ਪੈ ਚੁੱਕਿਆ ਸੀ। ਤੇ ਹੁਣ ਕਿਚਨ ਦਾ ਜਿਹੜਾ, ਹਾਂਜੀ ਚਲਾਈ ਆ ਮੰਮਾ। ਮੰਮਾ ਜਦੋਂ ਨਾ ਉਹਨੂੰ ਬੰਦ ਕਰੋ ਫੇਰ ਉਹ ਆਪ ਬੰਦ ਹੋ ਜਾਂਦੀ ਹੈ ਆਪਣੇ ਆਪ ਹੀ ਮੋਟਰ। ਉਹਨੂੰ ਬੰਦ ਜਦੋਂ ਕਰਦੇ ਆ ਨਾ ਡੱਬੇ ਨੂੰ, ਆਪਣੇ ਮੋਟਰ ਬੰਦ ਹੋ ਜਾਂਦੀ ਆ।
ਅੱਛਾ ਅੱਛਾ।
ਹਾਂ
ਉਹ ਡੰਡੇ ਦਾ ਮੈਂ ਕਿਹਾ ਆਪਣਾ ਡੰਡੇ ਦਾ ਡੰਡਾ ਜਿਹਾ ਟੁੱਟ ਗਿਆ ਜਿਹੜਾ, ਉਹ ਮੈਂ ਦੇਖਣਾ ਫਿਰ ਜਿਹੜਾ
ਸਾਰਾ ਹੀ ਕੋਈ ਨਾ ਮਿਲ ਜਾਣਾ ਨਵਾਂ।
ਆ ਮੇਰਾ ਰਾਤ
ਪਹਿਲਾਂ ਮੈਂ ਕਿਹਾ ਦੇ ਦੇਵਾਂ ਗਰਮ ਗਰਮ ਕਰਕੇ।
ਆਹ ਮੈਂ ਕਿਹਾ ਕਰ ਦੂੰਗੀ।
ਮੈਂ ਕਿਹਾ ਮੈਂ ਮਾੜੀ ਪਹਿਲਾਂ ਰਸੋਈ ਸਾਫ਼ ਕਰ ਦੇਵਾਂ, ਰੱਖਦੀ ਆ ਚਾਰ ਇੱਕ ਬੋਤਲ ਮੇਰੀਆਂ ਬੋਤਲਾਂ ਹੁਣ ਆਰ ਮੇਰੇ ਗਰਮ ਗਰਮ ਲੱਗ ਗਈ।
ਪਾਣੀ ਦੀ ਬੋਤਲ ਰੱਖ ਲਈ। ਕੀ ਲੱਗ ਗਿਆ?
ਆਹ ਪਾਣੀ ਡੁੱਲ ਗਿਆ ਸੀਗਾ ਸਾਰੇ, ਹੋਰ ਸਾਰੇ ਪਾਣੀ ਇੱਥੇ ਇੱਥੇ ਵੀ ਪੈ ਗਿਆ।
ਗਰਮ। ਫੇਰ ਸਾਰਾ ਰਾਤ ਨਹੀਂ ਪਿਆ।
ਆਹ ਵੇ ਦਰਦ ਬਹੁਤ ਹੁੰਦੀ ਪਈ
ਬਰਫ ਮਲੀ ਤਾਂ ਨਾ ਸਹੀ।
ਹੈ ਬਰਫ ਮਲੀ ਤੇ। ਚੱਲ ਕੋਈ ਨਾ, ਹੋ ਜਾਣਾ ਆਪੇ ਸੈੱਟ। ਅੰਦਰ ਬੈਠੇ ਮੈਨੂੰ ਗਾਲਾਂ ਹੀ ਕੱਢਦੇ ਹੋਣੇ,
ਹਾਂ
ਤਾਂ ਹੀ ਨੁਕਸਾਨ ਹੋ ਗਿਆ ਮੇਰਾ।
ਹਾਂ, ਤਾਂ ਇਹ ਹੋਇਆ ਕੋਈ ਨਾ ਕੋਈ ਕਹਿੰਦਾ ਨਾ ਹੋਵੇ, ਕਹਿੰਦਾ ਨਾ ਹੋਵੇ ਕੁਛ ਨਾ।
ਹੈ ਕੁਛ ਨਾ ਕੁਛ ਤਾਂ ਬੋਲੀ ਜਾਊਗਾ।
ਆਹ ਲੈ, ਆ ਵੀ ਠੀਕ ਸੀ। ਆ ਦਾਲ ਨੂੰ ਕਿੱਦਾਂ ਬਣਾਈ?
ਚਲੋ ਹਾਂਜੀ, ਕਿਹੜੀ ਦਾਲ?
ਤੇ ਆ ਚਾਚੀ
ਇੱਥੇ ਬੜਾ ਖਲਾਰਾ ਹਲੇ ਪੈ ਗਿਆ ਉਹਦੇ ਨਾਲ, ਦੂਜੇ ਨਾਲ, ਰਾਤ ਦੇ ਮੀਂਹ ਦੇ ਨਾਲ।
ਹੋਰ ਕੀ ਬਹੁਤ ਪਾਣੀ ਸੀਗਾ ਤਾਂ ਭਾਰੀ ਲੱਗ
ਹਾਂਜੀ
ਹਨਾ।
ਟੈਂਕੀ ਹਜੇ ਭਰੀ ਨਹੀਂ ਨਾ। ਮੰਮਾ ਆਟਾ ਗੁੰਨਿਆ ਆ?
ਆਟਾ ਗੁੰਨ ਲਿਆ। ਮੈਂ ਕਿਹਾ ਆਲੂ ਵਾਲੇ ਆ, ਉਹਨੂੰ ਜੇ ਇੱਕ ਦੋ ਖਾਣੇ ਵਿੱਚੋਂ ਖਾ ਲਏ, ਬਾਕੀ ਪਰੌਂਠੇ ਬਣਾ ਦਾਂਗੇ।
ਆਲੂ ਨਾਲ ਉਹ ਦੇ ਦਾਂਗੇ ਐਗ ਤੇ ਦੋਨੋਂ ਚੀਜ਼ਾਂ ਦੇ ਦਾਂਗੇ।
ਹਾਂ, ਇਹ ਵਿੱਚ ਖਲਾਰਾ ਜਿਹਾ ਹੈਗਾ ਤਾਂ ਦੇ ਦੇ।
ਕਿਹੜਾ ਕੱਢਤਾ ਕੱਢਤਾ ਹੋਰ ਕੱਢਤਾ, ਜਿੰਨਾ ਕੁ ਸੀਗਾ ਕੱਢ ਦਿੱਤਾ।
ਫਿਰ ਐਸੇ ਜਿਹਾ ਵਿੱਚੋਂ ਕੱਢ ਕੇ ਸੁੱਟਿਆ ਮੈਂ ਕੋਈ ਸੁੱਟਣ ਵਾਲਾ ਹੋਰ।
ਚਲੋ ਜੀ ਆਪਾਂ ਕਰ ਲਈਏ ਕਿਚਨ ਦੀ ਸਫਾਈ। ਸੋ ਆਪਾਂ ਕਰਦੇ ਹਾਂ ਤੁਹਾਡੇ ਨਾਲ ਗੱਲਬਾਤ।
ਹਾਂਜੀ ਜੀ, ਹੋ ਗਏ ਆਪਾਂ ਫ੍ਰੀ ਕੰਮ ਕਾਰ ਕਰਕੇ ਤੇ ਕਮਰਾ ਵੀ ਸਾਰਾ ਸਾਫ ਸਫਾਈ ਕਰ ਲਿਆ। ਤੇ ਮੰਮਾ ਬਣਾਉਂਦੇ ਪਏ ਰੋਟੀ। ਮੰਮਾ, ਅੱਜ ਕਾਹਦੇ ਵਾਲੀ ਰੋਟੀ ਬਣਾਉਂਦੇ?
ਆਲੂ।
ਆ ਗਈ।
ਇਹ ਪਤਾ ਨੀ ਕਿੱਥੋਂ ਡਿੱਗੀ ਆ।
ਉਹ ਡਿੱਗੀ ਰਾਖ ਮੈਨੂੰ ਲੱਗਦਾ।
ਆਹੋ, ਸੱਚ ਡਿੱਗੀ।
ਆਹ ਸੜ ਗਿਆ।
ਮੈਂ ਤੈਨੂੰ ਆਵਾਜ਼ਾਂ ਨਹੀਂ ਮਾਰਦੀ ਸੀ, ਮੈਂ ਇੱਧਰ ਨੂੰ ਦੇਖੀ।
ਅੱਛਾ, ਠੀਕ ਆ।
ਹਾਂ। ਮੈਂ ਕਿਹਾ ਅੱਜ ਪਰੌਂਠੇ, ਮੈਂ ਕਿਹਾ ਪਰੌਂਠੇ ਅੱਜ ਬਣਾ ਦਈਏ ਆਲੂਆਂ ਵਾਲੇ।
ਗਰਮੀ ਬਹੁਤ ਆ, ਬਾਹਰ ਝਾੜੂ ਨਹੀਂ ਸੀ ਫਿਰਦਾ ਪਿਆ ਮੇਰੇ ਤੋਂ। ਸਹੀ ਆ, ਸਹੀ ਆ।
ਖਾਧੇ ਵੀ ਨਹੀਂ ਆਪਾਂ ਬਹੁਤ ਟਾਈਮ ਬਾਅਦ ਖਾਣ ਲੱਗੇ।
ਬਹੁਤ ਟਾਈਮ ਹੋ ਗਿਆ ਆਪਾਂ ਨੂੰ
ਹਨਾ।
ਤੇ ਕਾਫੀ ਟਾਈਮ ਹੋ ਗਿਆ,
ਬਣਾਏ ਹੀ ਨਹੀਂ ਕਦੀ।
ਕਾਫੀ ਟਾਈਮ ਹੋ ਗਿਆ ਅਸੀਂ ਪਰੌਂਠੇ ਬਣਾਏ ਨਹੀਂ।
ਮੈਂ ਕਹਿੰਦੀ ਗਰਮੀ ਕਰਕੇ ਦਿਲ ਹੀ ਨਹੀਂ ਕਰਦਾ, ਅੱਜ ਵੀ ਬੁਰਾ ਹਾਲ ਹੋਆ, ਪਰ ਲੱਗੇ ਆ।
ਲਿਆਓ ਕਰਾਵਾਂ ਨਾਲ।
ਵਿੱਚ ਤੇਲ ਪਾਇਆ।
ਗਰਮੀ ਬਹੁਤ ਆ,
ਗਰਮੀ ਹੈ ਹੀ ਬਹੁਤ ਆ।
ਔਖਾ ਹੀ ਆ ਗਰਮੀ 'ਚ ਤਾਂ।
ਹਾਂ, ਗਰਮੀ 'ਚ ਬਹੁਤ ਔਖਾ ਕੰਮ ਕਰਨਾ, ਕੋਈ ਵੀ ਆ, ਸਾਰੇ ਔਖੇ ਹੀ ਆ।
ਮੈਂ ਤਾਂ ਉਹ ਮਾੜਾ ਜਿਹਾ ਝਾੜੂ ਅੰਦਰੋਂ ਕੱਢ ਕੇ ਲੈ ਕੇ ਆਈ ਨਾ,
ਤਾਂ ਹੀ ਨਹੀਂ ਮੈਂ ਅੱਜ ਬਾਹਰੋਂ ਕਿਤੇ ਫੇਰਿਆ ਹੀ ਨਹੀਂ ਮੈਂ ਅੱਜ।
ਉਹਨਾਂ ਕੱਢਿਆ ਤੇ ਮੇਰਾ ਬੁਰਾ ਹਾਲ ਹੋ ਗਿਆ।
ਉੱਪਰਲੀ ਸਫਾਈ ਹੋਈ ਹੈ, ਕਿਉਂਕਿ ਉੱਪਰ ਖਲਾਰਾ ਜ਼ਿਆਦਾ ਸੀ, ਉਹਦੇ ਕਰਕੇ ਸਾਨੂੰ ਥੱਲੇ ਨਹੀਂ ਹੋਈ ਸਫਾਈ।
ਹਾਂ, ਉੱਪਰ ਜਿਹੜਾ ਬਹੁਤ ਜ਼ਿਆਦਾ ਖਲਾਰਾ ਪਿਆ ਹੋਇਆ ਸੀਗਾ, ਇਸ ਕਰਕੇ।
ਅਸੀਂ ਹਾਂ,
ਹਾਏ,
ਉਹਦੇ ਕਰਕੇ ਸਾਡੇ ਤੋਂ ਹੁਣ ਥੱਲੜਾ ਖਲਾਰਾ ਰਹਿ ਗਿਆ।
ਹੋਰ
ਚੱਲ ਕੋਈ ਨਹੀਂ, ਕਮਰਾ ਬਹਿਣ ਜੋਗਾ ਕਰ ਲਿਆ।
ਹੋਰ ਫਿਰ ਉੱਥੇ ਸੌਣਾ ਪੈਣਾ ਹੁੰਦਾ, ਫਿਰ ਉੱਥੇ ਦਿਲ ਨਹੀਂ ਕਰਦਾ।
ਹਨਾ। ਚੱਲ ਜਿੰਨੇ ਕੁ ਖਾਣੇ ਮੈਂ ਕਿਹਾ ਉਨੇ ਕੁ ਲਾ ਦੇਣੀ, ਬਾਕੀ ਰਹਿਣ ਦੂੰ, ਬਾਕੀ ਰੋਟੀਆਂ ਦੋ ਕੁ ਲਾ ਲੂੰਗੀ।
ਹੋਰ ਹਾਂ ਹਾਂ, ਜਿੰਨੇ ਖਾਣੇ ਉਨੇ ਕੁ ਬਣਾ ਲਓ, ਗਰਮੀ 'ਚ ਇੱਥੇ ਬਣਦੇ ਆ ਭਲਾ।
ਹਾਂ, ਚੱਲ ਹੁਣ ਤਾਂ ਖਾ ਲਈ ਵਿਕਰਮ ਨੇ।
ਹਾਂ, ਉਹਨਾਂ ਨੇ ਤਾਂ ਖਾ ਲਈ ਆ,
ਦੋ ਪਰੌਂਠੇ ਲਾਤੇ,
ਬਾਕੀ ਰੋਟੀ ਖਾਣੀ ਸੀ ਇਹਨਾਂ ਨੇ।
ਦੋ ਰੋਟੀਆਂ ਲਾਤੇ।
ਪਰੌਂਠੇ ਵੀ ਚੱਲ ਖਾ ਗਏ ਆ,
ਆਹ, ਕਰਦਾ ਸੀ ਨਖਰੇ ਹੈ।
ਸਵਾਦ ਸਵਾਦ ਲੱਗੇ ਤਾਂ ਹੀ ਖਾ ਗਏ ਆ।
ਸਵਾਦ ਲੱਗੇ ਤਾਂਹੀਓ ਖਾ ਲਏ, ਨਹੀਂ ਤਾਂ ਉਹਨੇ ਖਾਣੀ ਨਹੀਂ।
ਹੈਂ?
ਨਹੀਂ ਤਾਂ ਖਾਣੀ ਨਹੀਂ ਸੀ, ਖਾ ਲਏ।
ਆਹ ਨੰਨੂ, ਤੂੰ ਕੀ ਦਾਦੀ ਨੂੰ ਆਰੇ ਲਾਇਆ? ਆਹ ਦੇਖੋ,
ਬਲੌਕ ਆ
ਲੁੱਡੋ ਖੇਡਦੇ ਦੋਨੋਂ ਜਾਣੇ।
ਲੂਡੋ ਖੇਡਦੇ ਖੇਡਦੇ ਡਿੱਗ
ਮੰਮੀ, ਮੰਜਾ ਲੈ ਆਉਣਾ ਸੀ।
ਉਹ ਕੋਈ ਨਹੀਂ, ਬਾਹਰ ਹੀ ਹੁਣ ਮੈਂ ਕਿਹਾ ਪਿੱਛੇ ਫੇਰ ਨਾਂਗਾ ਨਹੀਂ ਹੋਣੀ।
ਅੱਛਾ,
ਆ ਗਈ, ਆ ਗਈ।
ਇਧਰੋਂ ਸਾਨੂੰ ਨਾਟਕ ਨਹੀਂ ਦਿਖਦਾ ਹੈਗਾ, ਅਸੀਂ ਲੈ ਆਏ ਨਾਟਕ।
ਮੈਨੂੰ ਚੱਲ ਮੈਨੂੰ ਜਿੱਤ ਗਿਆ ਕਹਿੰਦਾ
ਤੇ ਸਾਰੇ ਜਾਣੇ ਜਿਹੜੇ ਜਿਹੜੇ ਨਾਟਕ ਹੈ ਅੰਮਾ, ਆਪਾਂ ਬਾਕੀਆਂ ਨੂੰ ਵੀ ਪੁੱਛੀਏ ਕਿ ਜਿਹੜੇ ਜਿਹੜੇ ਨਾਟਕ ਦੇਖਦੇ ਆ ਵੀ ਦੱਸਿਓ। ਲక్ష్ਮੀ ਭਾਗਿਆ ਵਾਲਾ ਨਾਟਕ ਖਤਮ ਹੋ ਗਿਆ, ਕਿਉਂਕਿ ਉਹ ਨਾਟਕ ਸਾਨੂੰ ਸ਼ੋਅ ਹੀ ਨਹੀਂ ਆਉਂਦਾ G5 ਤੇ, ਹਨਾ ਮੰਮਾ?
ਵੀ ਉਹ ਨਾਟਕ ਕਿੱਥੇ ਗਿਆ। ਹਾਂ, ਉਹ ਆਉਂਦਾ ਹੀ ਨਹੀਂ,
ਉਹੀ ਤਾਂ ਗੱਲ ਆ, ਸ਼ੋਅ ਹੋਣਾ ਚਾਹੀਦਾ ਆ।
ਪਰ ਅਸੀਂ ਦੇਖਣਾ ਹੁੰਦਾ ਉਹ।
ਸਾਡਾ ਫੇਵਰੇਟ ਨਾਟਕ ਸੀਗਾ, ਹੁਣ ਸਾਨੂੰ ਦਿਖਿਆ ਨਹੀਂ ਨਾਟਕ ਉਹ।
ਹਾਂ, ਆ ਤੂੰ ਹਾਂ।
ਤੇ ਵਿਕਰਮ ਹੁਣੀ ਚਲ ਗਏ ਆ ਘੁੰਮੀ ਫਿਰੀ ਕਰਨ।
ਹੈਂ।
ਸੋ ਹੁਣ ਅਸੀਂ ਬੈਠੇ ਹੋਏ ਆ ਤਾਂ ਅੱਜ ਸਾਨੂੰ ਲਾਈਟ ਨੇ ਬਹੁਤ ਹੀ ਜ਼ਿਆਦਾ ਤੰਗ ਕੀਤਾ ਹੋਇਆ ਆ ਤੇ ਲਾਈਟ ਵਾਰ-ਵਾਰ ਜਾਈ ਜਾਂਦੀ ਆ।
ਲਾਈਟ ਆਉਂਦੀ ਆ, ਜਾਂਦੀ ਆ।
ਹਾਂ, ਤੇ ਮੰਮਾ ਹੁਣ ਦੋ ਵਾਰੀ ਆ ਵੀ ਇਨਵੇਟਰ ਵੀ ਬੰਦ ਹੋਇਆ।
ਇਹ ਏਦਾਂ ਵੀ ਜਾਂਦੀ ਆਉਂਦੀ ਤੇ ਉਹ ਹੁੰਦਾ।
ਹੈਲੋ ਨੰਨੂ,
ਨੰਨੂ ਗੇਮ ਖੇਡਦਾ ਦਾਦੀ ਨਾਲ।
ਨੰਨੂ ਕੀ ਖੇਡਦੇ?
ਨੰਨੂ ਦੱਸ ਦੇ।
ਕਿੰਨਾ ਕਿਹੜੀ ਗੇਮ ਖੇਡਦੇ?
ਨੰਨੂ ਦੱਸ ਦੇ ਕਿਹੜੀ ਖੇਡਦਾ ਮੈਂ? ਲੂਡੋ।
ਨੰਨੂ ਸਾਡਾ ਨਾ ਬਸ ਇਹ ਗੇਮਾਂ ਦਾ ਯਾਰ ਹੀ ਲੱਗਾ ਰਹਿੰਦਾ। ਤੇ ਹੁਣ ਅਸੀਂ ਕਰਦੇ ਪਏ ਆ ਵਿਕਰਮ ਦੀ ਵੇਟ, ਕਦੋਂ ਆਉਂਦੇ ਆ ਕਦੋਂ ਨਹੀਂ। ਤੇ
ਹੈਂ।
ਪਾਣੀ ਪੀਣਾ? ਪਾਣੀ ਤੇਰੇ ਲਾਗੇ ਪਿਆ, ਤੂੰ ਪੀ ਲੈ।
ਇਹਨੂੰ ਬਣਾ ਦੇ।
ਗਲਾਸ ਆਪਣਾ ਰੱਖ ਕੇ ਆਇਆ।
ਆ ਨਹੀਂ।
ਔਰ ਮੰਮਾ ਹੈਂਗ ਹੋਈ ਜਾਂਦਾ ਤੁਹਾਡਾ ਫੋਨ, ਪਤਾ ਨਹੀਂ ਕਾਹਤੋਂ।
ਹਾਂ, ਪਤਾ ਨਹੀਂ।
ਨੰਨੂ ਡੇਗ ਗਿਆ ਨੀ, ਨੰਨੂ ਨੇ ਕਿੰਨੀ ਵਾਰੀ ਤਾਂ ਡੇਗ ਦਿੱਤਾ ਆ।
ਕਦੇ ਹੋਇਆ। ਚੱਲਦਾ ਚੱਲਦਾ ਲਿਆ ਪਾ ਕੇ ਦੇ।
ਰੁਕ ਜਾ, 2 ਮਿੰਟਾਂ 'ਚ ਚੱਲ ਜਾਣਾ, ਬੰਦ ਹੋ ਜਾਣਾ।
ਆ ਲਿਆ ਪਾ ਕੇ ਦੇ ਮਾਂ। ਮਾਈ ਪਾ ਕੇ ਦੇ।
ਹਾਂਜੀ ਜੀ, ਹੁਣ ਅਸੀਂ ਚੱਲੇ ਹਾਂ ਕੋਠੇ ਤੇ। ਤੇ ਕੋਠੇ ਤੇ ਜਿਹੜਾ ਆਪਾਂ ਬਿਸਤਰੇ ਵਗੈਰਾ ਬਾਹਰ ਧੁੱਪੇ ਪਾਏ ਸੀਗੇ, ਉਹ ਸੋਚਿਆ ਕਿ ਆਪਾਂ ਹੁਣ ਅੰਦਰ ਰੱਖ ਦਈਏ। ਤੇ ਹੁਣ ਆਪਾਂ ਕੋਠੇ ਚੱਲੇ ਹਾਂ। ਸੋ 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 ਕੋਠੇ ਤੇ ਇੱਕ ਜਾਣਾ ਬਹੁਤ ਔਖਾ, ਕਿਉਂਕਿ ਅੱਜ 4-5 ਗੇੜੇ ਲੱਗ ਚੁੱਕੇ ਕੋਠੇ ਤੇ। ਬਾਰ-ਬਾਰ ਆਉਣਾ, ਬਾਰ-ਬਾਰ ਜਾਣਾ। ਕੋਠੇ ਤੇ ਇੱਕ ਤਾਂ ਸਹੀ ਲੱਗਦਾ ਕਿ ਏਸੀ ਕੋਠੇ ਤੇ ਲਵਾ ਲਿਆ ਸੀ, ਸਹੀ ਕੀਤਾ। ਇੱਕ ਪਾਸੇ ਲੱਗਦਾ ਕਿ ਸਹੀ ਨਹੀਂ ਆ, ਫਿਰ ਕੋਠੇ ਤੇ ਆ ਨਹੀਂ ਹੁੰਦਾ ਹੈਗਾ ਬਾਰ-ਬਾਰ। ਸੋ ਆਹ ਦੇਖੋ ਜੀ, ਆਪਾਂ ਸਵੇਰੇ ਸਫਾਈ ਕਰ ਗਏ ਸੀਗੇ, ਤਾਂ ਪੱਖਾ ਆਪਾਂ ਚੱਲਦਾ ਹੀ ਛੱਡਤਾ।
ਬਣੇ ਨਹੀਂ ਗਏ ਉਹ।
ਨਹੀਂ ਸੁੱਕੇ ਹਏ, ਗਿੱਲੇ ਹੋਣੇ ਆ, ਹਏ ਗਿੱਲੇ ਹੋਣੇ ਆ, ਹੈਂ, ਹਏ ਗਿੱਲੇ ਹੋਣੇ ਆ। ਉਹ ਡਿੱਗ ਹੀ ਨਾ ਜਾਵੇ।
ਮੈਂ ਵੀ ਲੁਧਿਆਣਾ ਗਿਆ। ਖਰਾਬ ਹੋਏ।
ਹੁਣ ਫੇ
ਹੈਂ।
ਇੱਧਰੋਂ ਧੁੱਪ ਕਿੰਨੀ ਆ,
ਮੈਂ ਤਾਂ ਆਈ ਮੈਂ ਕਿਹਾ ਉਧਰੋਂ ਮਰ ਜਾ, ਉਹ ਦੇ ਕੀ ਬਣਿਆ ਉੱਧਰ।
ਇੱਧਰ ਧੁੱਪ ਉੱਧਰ ਜਾਊ
ਮੈਂ ਕਹਿੰਦੀ ਆ ਬਾਲਣ ਵਾਲਿਆਂ ਨੂੰ ਦੇ ਦਈਏ ਬੈੱਡ ਕੱਢ ਕੇ।
ਹੈਂ।
ਕਿਹਨਾਂ ਨੂੰ?
ਹੈਨਾ, ਆਹ ਜਿਹੜੇ ਇੱਥੇ ਰਹਿੰਦੇ ਆ।
ਮੈਂ ਕਿਹਾ ਇੱਕ ਪਾਸਿਓਂ ਲੱਗਦਾ ਕਿ ਆਪਾਂ ਸਹੀ ਕੀਤਾ ਉੱਪਰ ਏਸੀ ਲਾ ਕੇ, ਇੱਕ ਪਾਸਿਓਂ ਲੱਗਦਾ ਕਿ ਗਲਤ ਕਰ ਹੋਇਆ, ਕਿਉਂਕਿ ਵਾਰ-ਵਾਰ ਕੋਠੇ ਤੇ ਆ ਨਹੀਂ ਹੁੰਦਾ ਹੈਗਾ, ਬਹੁਤ ਜ਼ਿਆਦਾ ਆਉਣਾ ਪੈਂਦਾ।
ਕੀ ਪਤਾ।
ਸੋ ਅਸੀਂ ਕੋਠੇ ਤੇ ਏਸੀ ਕਿਉਂ ਲਵਾਇਆ ਆ, ਇਹਦਾ ਰੀਜ਼ਨ ਕੀ ਆ?
ਹਾਂ,
ਕਿਉਂਕਿ ਸਾਡਾ ਜਿਹੜਾ ਕੋਠੇ ਵਾਲਾ ਕਮਰਾ ਆ ਉਹ ਹੈਗਾ ਆ ਮਤਲਬ ਬਹੁਤ ਜ਼ਿਆਦਾ ਓਪਨ ਆ, ਮਤਲਬ ਬਹੁਤ ਹੀ ਜ਼ਿਆਦਾ ਵੱਡਾ ਵੀ ਆ ਤੇ ਆਲੇ ਦੁਆਲੇ ਓਪਨ ਵੀ ਹੈਗਾ ਆ, ਇੱਧਰਲੀ ਸਾਈਡ ਤੋਂ ਵੀ ਆ, ਉੱਧਰਲੀ ਸਾਈਡ ਤੋਂ ਵੀ ਆ। ਤੇ ਜਿਹੜਾ ਸਾਡਾ ਥੱਲੇ ਵਾਲਾ ਕਮਰਾ ਹੈ ਛੋਟਾ ਵੀ ਆ ਉਹ, ਤਾਂ ਉਹਦੇ 'ਚ ਹੁਣ ਹਾਂ ਉਹਦੇ 'ਚ ਜੇ ਹੁਣ ਮੰਨ ਲਓ ਵੀ ਹੁਣ ਫਿਰ ਦੋ ਜੀਅ ਆ ਉਹਨਾਂ ਲਈ ਮਤਲਬ ਕਿ ਹਨਾ, ਜਦੋਂ ਕੋਈ ਚੀਜ਼ ਇੱਕ ਲਵਾਈ ਆ ਤਾਂ ਫਿਰ ਉਹ ਸਾਰਿਆਂ ਲਈ ਫਾਇਦਾ ਹੋਵੇ ਹਨਾ, ਤਾਂ ਉਹ ਕੀ ਫਾਇਦਾ ਦੋ ਜਣਿਆਂ ਦਾ।
ਉਹ 'ਚ ਹੁਣ ਜੇ ਕੋਈ ਇੱਕ ਦੋ ਪ੍ਰਾਹੁਣੇ ਆ ਜਾਣ ਤਾਂ ਪਿਆ ਨਹੀਂ ਜਾਂਦਾ ਹਨਾ। ਹਾਂ ਹਾਂ, ਉਹ ਵੀ ਫਾਇਦਾ ਹੁੰਦੀ ਦੋ ਜਾਣੇ ਪਏ।
ਤੇ ਮੰਮਾ ਕਹਿੰਦੇ ਸੀ ਕਿ ਤੁਸੀਂ ਥੱਲੇ ਲਵਾ ਲਓ, ਪਰ ਨਹੀਂ, ਤੇ ਪਰ ਇੱਦਾਂ ਫਿਰ ਔਖਾ ਹੋ ਜਾਂਦਾ ਆ, ਕਿਉਂਕਿ ਇੱਕ ਕੋਠੇ ਤੇ ਆਉਣਾ ਵੀ ਇੰਨਾ ਔਖਾ ਹੋ ਜਾਂਦਾ ਆ।
ਮੈਂ ਤਾਂ ਇਹੀ ਕਿਹਾ ਸੀਗਾ, ਮੈਂ ਕਿਹਾ ਇਹਨੂੰ ਚੜ੍ਹਨਾ ਉਤਰਨਾ।
ਇਹ ਵੀ ਇੱਕ ਗੱਲੋਂ ਸਹੀ ਆ, ਪਰ ਇੱਕ ਗੱਲੋਂ ਗਲਤ ਵੀ ਆ ਕਿ ਜਿਹੜਾ ਥੱਲੇ ਵਾਲਾ ਕਮਰਾ ਉਹ ਵੱਡਾ ਹੋਣਾ ਚਾਹੀਦਾ ਸੀ, ਉੱਪਰਲਾ ਛੋਟਾ ਹੋਣਾ ਚਾਹੀਦਾ ਸੀ ਕਮਰਾ, ਕਿਉਂਕਿ ਉੱਪਰਲਾ ਜ਼ਿਆਦਾ ਵੱਡਾ ਕਮਰਾ ਆ। ਇਸ ਕਰਕੇ ਆ ਤੁਸੀਂ ਦੇਖ ਸਕਦੇ ਹੋ ਕਿੰਨੀ ਮਤਲਬ ਕਾਫੀ ਇੱਥੇ ਦੋ ਬੈੱਡ ਲੱਗ ਹਾਂ, ਇੱਧਰ ਇੱਕ ਬੈੱਡ, ਇੱਧਰ ਮੰਜਾ ਲਿੱਥਦਾ, ਉੱਧਰ ਇੱਕ ਮੰਜਾ ਮਤਲਬ ਲੱਗਦਾ ਆ, ਤੇ ਉੱਧਰ ਅਸੀਂ ਤਾਂ ਨਹੀਂ ਮੰਜਾ ਲਾ ਕਿਉਂਕਿ ਉੱਧਰ ਜਗ੍ਹਾ ਆ, ਤੇ ਇਸ ਕਰਕੇ ਆਪਾਂ ਉੱਧਰ ਮੰਜਾ ਨਹੀਂ ਲਾਈਦਾ।
ਹੁਣ ਇੱਥੇ ਦੋ ਬੈੱਡ ਲੱਗ ਗਏ, ਮੰਜਾ ਵੀ ਇੱਥੇ ਲੱਗ ਜਾਂਦਾ, ਇੱਕ ਮੰਜਾ ਉੱਥੇ ਲੱਗ ਜਾਂਦਾ ਹੈ। ਹਾਂ, ਤੇ ਜੇ ਆ ਪੇਟੀ ਥੱਲੇ ਹੁੰਦੀ ਤਾਂ ਮੰਜੇ ਜਿੰਨੇ ਮਰਜ਼ੀ ਡਾ ਲਓ।
ਮੰਜੇ ਜਿੰਨੇ ਮਰਜ਼ੀ ਡਾਹ ਲਓ, ਕਿਉਂਕਿ ਪੇਟੀ ਸਾਡੀ ਦਾ ਵੀ ਜਿਹੜਾ ਸੀ ਇਹ ਵੀ ਔਖਾ ਸੀਗਾ, ਕਿਉਂਕਿ ਜਦੋਂ ਮੀਂਹ ਵਗੈਰਾ ਆਉਂਦਾ ਸੀ ਪੇਟੀ ਵੀ ਖਰਾਬ ਹੁੰਦੀ ਸੀਗੀ, ਪੇਟੀ ਵੀ ਜ਼ਰੂਰੀ ਆਪਾਂ ਨੂੰ ਉੱਪਰ। ਸੋ ਹਾਂਜੀ,
ਹੋਰ ਕਿਤੇ ਆਪਣਾ ਕਿਤੇ ਬਣੂਗਾ ਤਾਂ ਫੇਰ ਕਿਤੇ
ਹੋਰ ਮੈਂ ਤਾਂ ਕਹਿੰਦੀ ਪਰਮਾਤਮਾ ਸਾਡਾ ਜਲਦੀ ਜਲਦੀ ਘਰ ਬਣਾ ਦੇਵੇ ਤੇ ਅਸੀਂ ਆਪਣੇ ਘਰੇ ਸ਼ਿਫਟ ਹੋਈਏ।
ਨਾਲੇ ਸਾਰਾ ਸਮਾਨ ਆਪਣੇ ਇੱਥੇ ਰੱਖੀਏ, ਹਿਸਾਬ ਕਿਤਾਬ ਨਾਲ।
ਹੋਰ ਸਾਡੇ ਪਤਾ ਘਰ ਸਾਡੀਆਂ ਚੀਜ਼ਾਂ ਦੀ ਮਤਲਬ ਇੰਨੀ ਕੁ ਵੇਸਟ ਹੋ ਰਹੀਆਂ ਆ, ਇੰਨੀਆਂ ਕੁ ਜ਼ਿਆਦਾ ਚੀਜ਼ਾਂ ਖਰਾਬ ਹੋ ਗਈਆਂ ਆ, ਤੇ ਹੁਣ ਸਾਨੂੰ ਜਗ੍ਹਾ ਨਹੀਂ ਮਿਲਦੀ ਹੈਗੀ ਹਨਾ ਵੀ ਕਿੱਥੇ ਰੱਖੀਏ ਕਿੱਥੇ ਨਹੀਂ, ਕਿਉਂਕਿ ਚਲੋ ਸੁੱਖ ਨਾਲ ਚੀਜ਼ਾਂ ਹੁਣ ਸਾਰੀਆਂ ਆ ਹਨਾ, ਹਰ ਇੱਕ ਚੀਜ਼ ਬਹੁਤ ਮਤਲਬ ਵਿਕਰਮ ਨੇ ਬਹੁਤ ਮਿਹਨਤ ਦੇ ਨਾਲ ਬਣਾਈ ਆ ਹਨਾ, ਬਹੁਤ ਔਖੇ ਹੋ ਕੇ ਬਣਾਈ ਆ।
ਔਖਾ।
ਤਾਂ ਹੁਣ ਇਹੀ ਆ ਕਿ ਪਰਮਾਤਮਾ ਸਾਡਾ ਘਰ ਜਲਦੀ ਜਲਦੀ ਤਿਆਰ ਕਰ ਦੇਵੇ, ਜਲਦੀ ਜਲਦੀ ਬਣਾ ਲਈਏ ਤੇ ਜਾ ਕੇ ਆਪਣੇ ਘਰ ਭਾਵੇਂ ਇੱਕ ਵੀ ਕਮਰਾ ਹੋਵੇ ਨਾ ਤਾਂ ਉਹਦੇ 'ਚ ਵੀ ਸੁੱਖ ਆ, ਆਪਣਾ ਤਾਂ ਆਪਣਾ ਹੀ ਹੁੰਦਾ ਆ।
ਹੂੰ। ਉਹ ਚ ਵੀ ਕਰ ਲਈਦਾ ਬੰਦਾ ਵੀ ਕਿੱਥੇ ਕਿੱਥੇ ਸਮਾਨ ਲਾਉਣਾ, ਹਿਸਾਬ ਕਿਤਾਬ ਨਾਲ।
ਹੋਰ ਹਾਂ, ਫਿਰ ਹੁਣ ਇੱਦਾਂ ਆ ਕਿ ਉੱਪਰ ਸਾਡਾ ਬੈੱਡ ਲੱਗਾ ਆ, ਉੱਪਰ ਏਸੀ ਲੱਗਾ ਆ, ਉੱਪਰ ਲਾਈਟ ਗਈ, ਫਿਰ ਗਈ ਹਨਾ, ਬੜਾ ਔਖਾ ਆ ਲਾਈਟ ਦਾ ਵਾਰ ਵਾਰ ਬਹੁਤ ਜਾਣਾ ਔਖਾ।
ਲੈਟ ਚਲੀ ਗਈ।
ਤੇ ਕੁਛ ਚੀਜ਼ਾਂ ਥੱਲੇ ਆ, ਫਿਰ ਉਹ ਚੀਜ਼ਾਂ ਦਾ ਫਾਇਦਾ ਨਹੀਂ ਹੁੰਦਾ ਹੈਗਾ ਕਿ ਚੀਜ਼ਾਂ ਕੁਛ ਕੁ ਕੋਠੇ ਤੇ ਕੁਛ ਕੁ ਥੱਲੇ, ਕਿਉਂਕਿ ਸਾਨੂੰ ਪਹਿਲਾਂ ਬੈੱਡ ਦੀ ਬਹੁਤ ਹੀ ਜ਼ਿਆਦਾ ਲੋੜ ਸੀਗੀ, ਕਿਉਂਕਿ ਉਦੋਂ ਅਸੀਂ ਅਲਮਾਰੀ ਨਹੀਂ ਸੀ ਲਈ ਹੈਗੀ।
ਹਾਂ, ਕੱਪੜੇ ਕੁਪੜੇ ਰੱਖਣ ਨੂੰ।
ਫਿਰ ਹਾਂ, ਕੱਪੜੇ ਕੁਪੜੇ ਰੱਖ ਲਏ, ਉਦੋਂ ਬੈੱਡ ਲਿਆ ਸੀਗਾ। ਤੇ ਬੈੱਡ ਜਦੋਂ ਆਪਾਂ ਬੈੱਡ ਲੈ ਲਿਆ ਸੀ, ਫਿਰ ਬੈੱਡ ਸਾਨੂੰ ਥੱਲੇ ਰੱਖਣਾ ਬਹੁਤ ਔਖਾ ਲੱਗਦਾ ਸੀ ਕਿਉਂਕਿ ਥੱਲੇ ਸਪੇਸ ਘੱਟ ਸੀਗੀ। ਤੇ ਇਸ ਕਰਕੇ ਫਿਰ ਆਪਾਂ ਇਹਨੂੰ ਕੋਠੇ 'ਤੇ ਰੱਖ ਦਿੱਤਾ। ਇਹਨੂੰ ਆਪਾਂ ਕੋਠੇ 'ਤੇ ਰੱਖ ਕੇ ਫਿਰ ਇਹਦੇ 'ਚ ਜੋ ਵੀ ਸਾਰੇ ਗਰਮ ਕੱਪੜੇ ਸੀਗੇ, ਜੋ ਵੀ ਸਾਰੇ ਨਵੇਂ ਕੱਪੜੇ ਸੀਗੇ, ਸਾਰੇ ਹੀ ਇਹਦੇ 'ਚ ਰੱਖ ਦਿੱਤੇ ਸੀਗੇ। ਫਿਰ ਉਸ ਤੋਂ ਬਾਅਦ ਆਪਾਂ ਤੁਹਾਨੂੰ ਪਤਾ ਹੀ ਹੈ ਕਿ ਹੁਣ ਆਪਾਂ ਅਲਮਾਰੀ ਲਈ ਆ, ਬਹੁਤ ਹੀ ਟਾਈਮ ਬਾਅਦ ਅਲਮਾਰੀ ਲਈ ਸੀਗੀ। ਤੇ ਅਲਮਾਰੀ ਲੈ ਲਈ, ਫਿਰ ਆਪਾਂ ਉਹਦੇ 'ਚ ਕੱਪੜੇ ਵਗੈਰਾ ਟਿਕਾਉਣ ਲੱਗ ਗਏ, ਕਿਉਂਕਿ ਜਿਹੜੇ ਕੱਪੜੇ ਸਾਡੇ ਸੀਗੇ ਬਾਹਰ ਕੁਰਸੀਆਂ 'ਤੇ ਬਹੁਤ ਜ਼ਿਆਦਾ ਚੰਗੇ ਨਹੀਂ ਸੀ ਲੱਗਦੇ ਹੁੰਦੇ।
ਉਹ ਚੱਲ ਅਲਮਾਰੀ ਜ਼ਿਆਦਾ।
ਤੇ ਹੁਣ ਸਾਨੂੰ ਇੰਨਾ ਕੁ ਕਿ ਅੰਦਰੋਂ ਵੀ ਮਤਲਬ ਹੁਣ ਇੱਕ ਮੰਜਾ ਲੱਗ ਕੇ ਦੂਜਾ ਮੰਜਾ ਵੀ ਲੱਗਦਾ ਆ।
ਹੁਣ ਕੁਰਸੀਆਂ ਨਹੀਂ ਡਾਹੁਣ ਨੂੰ ਥਾਂ।
ਹੁਣ ਕੁਰਸੀਆਂ ਡਾਹੁਣ ਨੂੰ ਥਾਂ ਨਹੀਂ ਹੈਗਾ, ਹੁਣ ਉੱਥੇ ਡਾਹੁਣੀਆਂ ਕਿੱਥੇ ਆ?
ਕਿੱਥੇ ਡਾਹੁਣੀਆਂ?
ਉਹੀ ਤਾਂ ਗੱਲ ਆ, ਕਿਉਂਕਿ ਇੱਦਾਂ ਫਿਰ ਔਖਾ ਹੋ ਜਾਂਦਾ ਸੀਗਾ। ਹੁਣ ਆਪਣੀ ਚੀਜ਼ ਹੋਊਗੀ, ਜਦੋਂ ਆਪਣਾ ਘਰ ਹੋਊਗਾ ਤੇ ਉਦੋਂ ਆਪਾਂ ਸੋਹਣੀਆਂ ਸੋਹਣੀਆਂ ਚੀਜ਼ਾਂ ਕਰਕੇ ਟਿਕਾਵਾਂਗੇ। ਸਾਡਾ ਇੱਕ ਮਤਲਬ ਬਹੁਤ ਹੀ ਜ਼ਿਆਦਾ ਸ਼ੌਂਕ ਆ।
ਇਹੀ ਸੁਪਨਾ ਹੁਣ ਸਾਡਾ ਘਰ ਬਣ ਜਾਵੇ।
ਹਾਂ, ਇੱਕ ਇਹ ਚੀਜ਼ ਦਾ ਵੀ ਸ਼ੌਂਕ ਆ ਕਿ ਸਾਡਾ ਜਲਦੀ ਜਲਦੀ ਘਰ ਬਣ ਜੇ।
ਛੇਤੀ ਛੇਤੀ ਬਣ ਜਾਵੇ।
ਫਿਰ ਦੂਜੇ ਨੰਬਰ 'ਤੇ ਇੱਕ ਸਾਡਾ ਸ਼ੌਂਕ ਆ ਸੋਫਿਆਂ ਦਾ। ਸੋਫੇ, ਹਾਂ, ਸੋਫਿਆਂ ਦਾ ਸਾਡਾ ਇੰਨਾ ਕੁ ਜ਼ਿਆਦਾ ਸ਼ੌਂਕ ਆ ਨਾ ਵੀ ਮਤਲਬ ਵੀ ਸੋਹਣੇ ਲੱਗਦੇ ਲੱਗੇ ਹੋਏ।
ਸੋਫੇ ਤਾਂ ਆਪਣੇ ਘਰੇ ਹੀ ਲੈਣੇ।
ਤਾਂ ਜਦੋਂ ਆਪਾਂ ਕਿਸੇ ਦੇ ਘਰੇ ਦੇਖੀਦਾ ਨਾ ਵੀ ਆਹ ਦੇਖੋ ਕਿੰਨੇ ਸੋਹਣੇ ਲੱਗਦੇ ਆ ਸੋਫੇ ਲੱਗੇ ਹਨਾ, ਫਿਰ ਉਹ ਸੋਚੀਦਾ ਵੀ ਯਾਰ ਜਦੋਂ ਆਪਣਾ ਘਰ ਬਣ ਜੂਗਾ ਨਾ, ਆਪਾਂ ਪਹਿਲਾਂ ਸੋਫੇ ਹੀ ਲੈ ਕੇ ਆਉਣੇ ਆ, ਕਿਉਂਕਿ ਹਰ ਇੱਕ ਚੀਜ਼ ਅਵੇਲੇਬਲ ਆ ਹੁਣ, ਹਰ ਇੱਕ ਚੀਜ਼ 'ਚ ਕੋਈ ਘਰ ਦੇ ਵਿੱਚ ਕਿਸੇ ਚੀਜ਼ ਦੀ ਥੋੜ ਨਹੀਂ, ਕਿਸੇ ਚੀਜ਼ ਦੀ ਕਮੀ ਨਹੀਂ ਹੈਗੀ ਹਨਾ।
ਹਾਂ। ਆ ਵੀ ਹਾਂ।
ਇਸ ਕਰਕੇ ਇਹ ਲੱਗਦਾ ਕਿ ਸਾਨੂੰ ਇੱਕ ਚੀਜ਼ ਦੀ ਕਮੀ ਆ, ਸਿਰਫ ਸਾਡਾ ਘਰ ਜਲਦੀ ਜਲਦੀ ਤਿਆਰ ਹੋ ਜਾਵੇ। ਇਹ ਕਹਿੰਦੇ ਕਿ ਇੱਕ ਜਿਹੜਾ ਬੋਲ ਹੁੰਦਾ ਨਾ, 24 ਘੰਟੇ 'ਚ ਇੱਕ ਬੋਲ ਹੁੰਦਾ ਆ, ਉਹ ਕਹਿੰਦੇ ਮਤਲਬ ਆਪਣਾ ਨਹੀਂ, ਜੇ ਕਿਸੇ ਦਾ ਮਤਲਬ ਬੋਲ ਹੋਵੇ ਉਹ ਲੱਗਦਾ ਜ਼ਰੂਰ ਆ। ਤੇ ਸਾਰੇ ਜਾਣੇ ਇਹੀ ਦੁਆ ਕਰਿਆ ਕਰੋ ਕਿ ਸਾਡਾ ਘਰ ਜਲਦੀ ਬਣ ਜਾਵੇ ਤੇ ਬਸ ਅਸੀਂ ਆਪਣੇ ਘਰ ਵਾਲੇ ਹੋ ਜਾਈਏ। ਤੇ ਸਾਨੂੰ ਚਲੋ ਜਿੱਥੇ ਅਸੀਂ ਰਹਿੰਦੇ ਹਾਂ, ਸਾਨੂੰ ਇਹ ਵੀ ਨਹੀਂ ਆ ਕਿ ਸਾਨੂੰ ਇੱਥੇ ਵੀ ਅੱਜ ਤੱਕ ਸਾਡੀਆਂ ਇਹ ਚੀਜ਼ਾਂ ਘਰ ਦੇ ਵਿੱਚ ਸਾਨੂੰ ਹਰ ਇੱਕ ਚੀਜ਼ ਮਿਲ ਗਈ ਆ। ਅਸੀਂ ਜਿੱਥੇ ਰਹਿੰਦੇ ਪਏ ਆ, ਅਸੀਂ ਇੱਥੋਂ ਹਰ ਇੱਕ ਚੀਜ਼ ਹਾਸਲ ਕੀਤੀ ਆ ਹਨਾ, ਹਰ ਇੱਕ ਚੀਜ਼ ਬਣਾਈ ਆ ਇੱਥੇ, ਮਤਲਬ ਇੱਥੇ ਰਹਿ ਕੇ ਹਰ ਇੱਕ ਚੀਜ਼ ਬਣਾਈ ਆ। ਤੇ ਮਤਲਬ ਟਾਈਮ ਬਹੁਤ ਹੋ ਗਿਆ ਰਹਿੰਦਿਆਂ ਨੂੰ, ਕਾਫੀ ਟਾਈਮ ਹੋ ਗਿਆ, 5-6 ਸਾਲ ਹੀ ਮੇਰੇ ਖਿਆਲ ਹੋ ਗਏ ਆ। ਤੇ ਕਾਫੀ ਟਾਈਮ ਇਹਨਾਂ ਨੂੰ ਹੋ ਗਿਆ ਰਹਿੰਦਿਆਂ ਨੂੰ, ਮੈਂ ਤਾਂ ਥੋੜ੍ਹਾ ਟਾਈਮ ਹੀ ਮਤਲਬ ਰਹੀ ਆ। ਤੇ ਬਾਕੀ ਘਰ ਦੇ ਵਿੱਚ, ਇਸ ਘਰ ਦੇ ਵਿੱਚ ਹੀ ਸਾਰਾ ਕੁਝ ਬਣਿਆ, ਤਾਂ ਸਮਝ ਲਓ ਇਹ ਵੀ ਘਰ ਆਪਣਾ ਹੀ ਆ, ਕਿਉਂਕਿ ਜਿੱਥੇ ਜਿਨ੍ਹਾਂ ਨੇ ਰਹਿਣ ਲਈ ਦੇਤੀ ਜਗ੍ਹਾ, ਜਿਨ੍ਹਾਂ ਨੇ ਹਨਾ ਸਭ ਕੁਛ ਮਤਲਬ ਆਪਾਂ ਇੱਥੋਂ ਪਾ ਲਿਆ ਇੱਕ ਹਿਸਾਬ ਦੇ ਨਾਲ। ਆਪਾਂ ਇਹ ਚੀਜ਼ਾਂ, ਇਹ ਮਤਲਬ ਸਾਡਾ ਮਨਵੀਰ ਹੋਇਆ ਸੀ, ਉਹ ਵੀ ਇੱਥੇ ਹੀ ਹੋਇਆ ਸੀਗਾ।
ਫਿਰ ਹਰ ਇੱਕ ਚੀਜ਼ ਆਪਾਂ ਲਈ, ਉਹ ਵੀ ਆਪਣੀ ਇੱਥੇ ਹੀ ਸੀਗੀ, ਕਿਉਂਕਿ ਆਪਾਂ ਜਦੋਂ ਪਹਿਲਾਂ ਗਦਾਈਪੁਰ ਰਹਿੰਦੇ ਸੀਗੇ ਤੇ ਉਦੋਂ ਮਤਲਬ ਇੱਦਾਂ ਦਾ ਕੁਛ ਸੋਚਿਆ ਵੀ ਨਹੀਂ ਸੀ। ਇੱਥੇ ਹਰ ਇੱਕ ਚੀਜ਼ ਮਤਲਬ ਸੋਚੀ ਆ, ਹਰ ਇੱਕ ਚੀਜ਼ ਮਤਲਬ ਬਣਾਈ ਵੀ ਆ, ਤੇ ਤੁਹਾਨੂੰ ਪਤਾ ਹੀ ਆ। ਸੋ ਹੁਣ ਆਪਾਂ ਨੂੰ ਇਹ ਵੀ ਘਰ ਆਪਣਾ ਹੀ ਲੱਗਦਾ ਆ, ਤੇ ਇਹ ਨਹੀਂ ਆ ਕਿ ਬੇਗਾਨਾ ਆ ਜਾਂ ਕਿੱਦਾਂ ਵੀ ਆ। ਨਾ ਅੱਜ ਤੱਕ ਕਦੀ ਕਿਸੇ ਨੇ ਵੀ ਕੁਛ ਕਿਹਾ ਆ, ਤੇ ਮਤਲਬ ਹਰ ਇੱਕ ਚੀਜ਼ 'ਚ ਮਤਲਬ ਆਪਾਂ ਖੁਸ਼ ਆ। ਸੋ ਹੁਣ ਤੁਸੀਂ ਗੱਲਾਂ ਮੇਰੀਆਂ ਤਾਂ ਬਹੁਤ ਹੋ ਗਈਆਂ ਆ, ਤੇ ਬਾਕੀ ਇੱਧਰ ਤੁਸੀਂ ਦੇਖ ਸਕਦੇ ਹੋ ਮੀਂਹ ਹਨੇਰੀ ਦਾ ਬਹੁਤ ਤੂਫਾਨ ਸੀਗਾ ਰਾਤੀ। ਤੇ ਆਹ ਦੇਖੋ, ਆਹ ਦੇਖੋ ਕਿੰਨਾ ਉਹ
ਦੇਖ ਹੁਣ ਪਾਣੀ ਪਾਣੀ, ਹਰਿਆਈ ਹਰਿਆਈ।
ਉਹੀ ਮੈਂ ਵੀ ਉਹੀ ਦਿਖਾ ਰਹੀ ਹਾਂ ਕਿ ਦੇਖੋ ਪਾਣੀ ਕਿੰਨਾ ਜ਼ਿਆਦਾ ਆ। ਦੇਖੋ ਉਹ ਵਿਚਾਰਿਆਂ ਦੇ ਲੋਕਾਂ ਦੇ ਪੱਠੇ ਕਿੱਦਾਂ ਹੋਏ ਪਏ ਆ।
ਝੋਨਿਆਂ ਦਾ
ਤੇ ਇੱਧਰੋਂ ਆਹ ਦੇਖੋ,
ਇੱਥੇ ਝੋਨਾ ਲੱਗਣਾ ਹੈ।
ਹੈ ਇਹ ਤਾਂ ਖਾਲੀ ਆ ਹਜੇ,
ਜਾਣ ਕੇ ਲੱਗਣਾ
ਇੱਧਰੋਂ ਹਜੇ ਆ ਵੀ ਆ।
ਹੈਂ।
ਹਾਏ ਮੈਂ ਡਰ ਗਈ ਤਾਰ।
ਨਾ ਦੇ ਜੇ ਮੈਂ ਇੱਥੇ ਸਬਜ਼ੀ ਲਾਉਂਦੇ ਹੁੰਦੇ, ਪਾਣੀ ਦੇਖੋ ਕਿੱਥੇ ਤੱਕ ਆਇਆ
ਆਹੋ ਆਹੋ, ਜਿੱਥੇ ਅਸੀਂ ਪਾਣੀ ਕਹਿਣ ਲੱਗੀ, ਜਿੱਥੇ ਆਪਾਂ ਸਬਜ਼ੀ ਲਾਈ ਦੀ ਸੀ ਉੱਥੋਂ ਤੱਕ ਪਾਣੀ ਆ ਗਿਆ।
ਮੀਂਹ ਦਾ।
ਗੋ ਉਦਣ ਸਾਡੇ ਉਹ ਉੱਥੇ ਸੀਗੀ।
ਹਾਂ।
ਆ ਜਾਓ ਮੰਮਾ ਅੰਦਰ, ਬਾਹਰ ਧੁੱਪ ਬਹੁਤ ਆ। ਨੰਨੂ ਸੌਂ ਗਿਆ? ਫੋਨ ਦੇਖਦਾ? ਠੀਕ ਆ। ਚਲੋ ਜੀ, ਬਿਸਤਰੇ ਜਿਹੜੇ ਆ ਸਾਡੇ ਜਿਹੜੇ ਹੋ ਜਾਵੇ ਉਹ ਮਤਲਬ ਗਿੱਲੇ ਬਹੁਤ ਜ਼ਿਆਦਾ ਆ, ਤੇ ਉਹ ਸੁੱਕ ਜਾਣ, ਫਿਰ ਆਪਾਂ ਉਹਨਾਂ ਨੂੰ ਵਿਛਾਉਣ ਦੀ ਕਰਨੀ ਆ ਜਲਦੀ ਜਲਦੀ। ਤੇ ਲਾਈਟ ਆ ਗਈ? ਨੰਨੂ ਆ ਗਈ ਹੁਣ।
ਦੇਖ ਲਾ, ਪਾਣੀ ਪਾਇਆ ਮੇਰੇ ਉੱਤੇ।
ਹੁਣ।
ਏ ਪੈਣ ਦਿੰਦਾ ਇਹ ਮੈਨੂੰ? ਪਹਿਲਾਂ ਇਹਨੇ ਮੇਰੀ ਲੱਤ ਮਾਰੀ, ਫਿਰ ਵਾਲ ਪੱਟੇ, ਹੁਣ ਇਹਨੇ ਪਾਣੀ ਸੁੱਟਿਆ ਪਈ ਤੇ।
ਹਾਏ ਰੱਬਾ।
ਮੈਨੂੰ ਪਤਾ ਨੀ ਇਹਦੀ ਕਾਹਦੀ ਜਿੱਦ ਵਾ ਇਹਨਾਂ ਨੂੰ।
ਮੰਮੀ, ਮੰਮੀ ਤੁਹਾਨੂੰ ਨੀ ਇਹ ਲੰਮੇ ਪੈਣ ਦੇਣ ਦਿਆ, ਇਹ ਕਾਹ ਤੋਂ?
ਆਹੋ, ਇਹਨੂੰ ਮੈਂ ਕਿਹਾ ਵੀ ਕੁਛ ਨੀ ਹੈ। ਦੱਸ, ਆਹ ਦੇਖ ਲਾ, ਦੇਖਿਆ?
ਮੰਮੀ ਇਹ ਮੇਰੇ ਤੋਂ ਕਿ ਮੈਂ ਆ ਗਈ ਤੇਰੇ ਤੇ ਜੁੱਤੀ ਲੈ ਕੇ। ਉਹਦੇ ਆ ਗਿਆ, ਆ ਗਿਆ, ਆ ਗਿਆ, ਆ ਗਿਆ।
ਚੱਪਲ ਦੇ।
ਆ ਗਈ ਦਾਦੀ ਹੁਣ।
ਇੱਧਰ ਆ।
ਹਾਂ, ਭੱਜ ਗਿਆ,
ਕਿੱਥੇ ਭੱਜਾਂ? ਇੱਧਰ ਆ।
ਭੱਜ ਗਿਆ, ਭੱਜ ਗਿਆ, ਭੱਜ ਗਿਆ।
ਭਜਾਤਾ, ਉਹ ਭਜਾਤਾ ਦਾਦੀ ਨੂੰ। ਆ ਨੰਨੂ ਨੇ ਭਜਾਤਾ। ਨੰਨੂ, ਨੰਨੂ, ਸੌਰੀ ਮੰਗ ਲੈ ਦਾਦੀ ਕੋਲੋਂ, ਚੱਲ।
ਮੇਰੇ ਕਿੱਦਾਂ ਮਾਰੇ?
ਤੂੰ ਕਹ ਦਾਦੀ ਸੌਰੀ ਨਹੀਂ ਮਾਰਦਾ। ਤੂੰ ਕਹ ਦਾਦੀ ਨਹੀਂ ਮਾਰਦਾ ਸੌਰੀ।
ਮਾਰ ਮਾਰ ਹੈ
ਤੂੰ ਕਹ ਦਾਦੀ ਸੌਰੀ, ਚੱਲ ਨਹੀਂ ਮਾਰਦਾ। ਤੂੰ ਕਹ ਨਹੀਂ ਮਾਊ।
ਕਹਿ ਸੌਰੀ।
ਮੰਮੀ ਕੁੰਡਾ ਲੱਗਾ ਮਾਰਨ। ਹਾਏ, ਕਹਿੰਦਾ ਬਾਹਰ ਜਾਓ, ਕਹਿੰਦਾ ਕੁੰਡਾ ਆਪਾਂ ਏਸੀ ਵਾਲੇ ਕਮਰੇ 'ਚ ਚੱਲੀਏ, ਉਹ ਕਹਿੰਦਾ ਏਸੀ ਵਾਲੇ ਕਮਰੇ 'ਚ ਬਿਠਾ ਦਿਓ ਇਹਨੂੰ।
ਮੈਂ ਤੂੰ ਤੂੰ ਵੀ ਇੱਥੇ ਰਹਿ, ਇਹ ਵੀ ਇੱਥੇ ਰਹੇ, ਮੈਂ ਇਕੱਲੀ ਨੇ ਏਸੀ ਵਾਲੇ ਕਮਰੇ 'ਚ ਜਾਣਾ।
ਚੱਲ ਜਾਓ ਜਾਓ, ਦਾਦੀ ਚੱਲੇ।
ਜਾਓ, ਛੱਡ ਮੈਨੂੰ, ਮੈਂ ਚੱਲੀ, ਮੈਂ ਚੱਲੀ।
ਕਹਿੰਦਾ ਗੋ। ਮੰਮੀ ਧਿਆਨ ਨਾਲ ਚੱਪਲ। ਉਹ।